ਵਾਸਤੇ ਕੀ ਕੀਤਾ ਹੈ? ਆਤਮਾ ਵਾਸਤੇ ਤੇ ਸ਼ਾਮੀਂ ਰਹਿਰਾਸ ਕਰਨੀ ਸੀ, ਕੀਰਤਨ ਸੋਹਿਲਾ ਕਰਨਾ ਸੀ, ਉਹ ਵੀ ਨਹੀਂ ਹੋਇਆ। ਤਾਂ ਹੀ ਮਹਾਰਾਜ ਨੇ ਬਾਣੀ ਕਿਹਾ ਸੀ ਨਾ, ਸਾਰੋ ਦਿਨਸ ਮਜੂਰੀ ਕਰੈ, ਹਰ ਸਿਮਰਨ ਕੀ ਬੇਲਾ ਬੱਜਰ ਸਿਰ ਚੜ੍ਹੈ। ਪੱਥਰ ਪੈ ਗਿਆ, ਕਹਿੰਦੇ ਹੁਣ ਨਹੀਂ ਹੁੰਦਾ, ਥੱਕ ਗਿਆ ਵਾਂ ਭੱਜ ਭੱਜ ਕੇ, ਅੱਜ ਬੜਾ ਭੱਜਿਆ ਵਾਂ ਜੀ, ਥੱਕ ਗਿਆ ਵਾਂ। 15 ਮਿੰਟ ਦਾ ਪਾਠ ਹੈ ਰਹਿਰਾਸ ਦਾ। ਕਹਿੰਦੇ ਨਾ ਭਾਗਵਾਨ ਨੇ ਰੋਟੀ ਲਿਆ ਹੁਣ ਤੇ ਬਸ ਰੋਟੀ ਖਾ ਕੇ ਸੌਣਾ ਹੈ, ਮੈਂ ਥੱਕਿਆ ਪਿਆ ਵਾਂ। 15 ਮਿੰਟ ਦਾ ਪਾਠ ਸੀ, ਉਹ ਵੀ ਨਹੀਂ ਕੀਤਾ। ਹੈਰਾਨੀ ਦੀ ਗੱਲ ਹੈ। ਆਤਮਾ ਵਾਸਤੇ, ਆਤਮਾ ਤੇ ਵਿਚਾਰੀ ਸਵੇਰੇ ਉੱਠੀ, ਕਲਪਦੀ ਰਹਿ ਗਈ, ਰਾਤੀਂ ਭੁੱਖੀ ਹੀ ਸੌਂ ਗਈ, ਆਤਮਾ ਨੂੰ ਤੇ ਮਿਲਿਆ ਹੀ ਕੁਛ ਨਹੀਂ। ਸਰੀਰ ਨੂੰ ਤੇ ਰਸਗੁੱਲੇ ਵੀ ਮਿਲ ਗਏ, ਸਰੀਰ ਨੂੰ ਤੇ ਗੁਲਾਬ ਜਾਮੁਨ ਵੀ ਦਿਲੇ ਮਿਲ ਗਏ, ਸਰੀਰ ਨੂੰ ਤੇ ਮਠਾਈਆਂ ਵੀ ਲੱਭ ਗਈਆਂ, ਸਰੀਰ ਨੂੰ ਤੇ ਸਬਜ਼ੀਆਂ ਵੀ ਮਿਲ ਗਈਆਂ, ਸਰੀਰ ਨੂੰ ਤੇ ਪ੍ਰਸ਼ਾਦੇ ਵੀ ਮਿਲ ਗਏ, ਸਰੀਰ ਨੂੰ ਵਧੀਆ ਵਧੀਆ ਕੱਪੜੇ ਪਾਉਣ ਵਾਸਤੇ ਵੀ ਮਿਲ ਗਏ, ਸਰੀਰ ਨੂੰ ਗੱਡੀਆਂ ਵੀ ਸਫ਼ਰ ਕਰਨ ਵਾਸਤੇ ਮਿਲ ਗਈਆਂ। ਆਤਮਾ ਤੇ ਸਾਰਾ ਦਿਨ ਭੁੱਖੀ ਕਲਪਦੀ ਰਹੀ, ਉਹਨੂੰ ਤੇ ਮਿਲਿਆ ਹੀ ਕੁਛ ਨਹੀਂ। ਉਹਨੂੰ ਜਪਜੀ ਸਾਹਿਬ ਦਾ ਪਾਠ।